ਕੀ ਤੂੰ ਫੋਨ ਵੇਖੀ ਜਾਂਦੀ ਹੈ ਬੈਠ ਕੇ? ਘਰ ਇੰਨਾ ਜ਼ਿਆਦਾ ਖਲਾਰਾ ਪਿਆ ਹੋਇਆ ਆ, ਹੈਂ?
ਭਾਬੀ, ਮੈਂ ਸਵੇਰ ਦਾ ਸਾਰਾ ਪਹਿਲਾਂ ਉੱਠ ਕੇ ਤੁਹਾਡੇ ਪੇਕੇ ਆਈ ਸੀ, ਮੈਂ ਸਾਰਾ ਕੰਮ ਕੀਤਾ ਆ।
ਹੂੰ ਮੈਂ ਉਹਨਾਂ ਨੂੰ ਤੋਰਨ ਚਲੀ ਗਈ ਆ, ਬੱਸ ਚੜਾਉਣ ਚਲੀ ਗਈ ਆ, ਮੈਨੂੰ ਲੱਗਿਆ ਪਿੱਛੋਂ ਤੂੰ ਕੰਮ ਕੀਤਾ ਹੋਊਗਾ, ਕੁਛ ਵੀ ਨਹੀਂ ਕੀਤਾ। ਦਸ ਹੱਦ ਹੋ ਗਈ। ਚੱਲ ਚੱਲ, ਉੱਠ ਕੇ ਕੰਮ ਕਰ ਪਹਿਲਾਂ। ਆਹੀ ਸਿਆਪਾ ਦਿੱਤਾ ਫੋਨ ਦਾ ਸੀ ਉੱਥੇ। ਏਦਾਂ ਹੀ ਬਹਿੰਦੀ ਹੋਏਂਗੀ ਤੂੰ ਫੋਨ ਵੇਖਣ?
ਨਹੀਂ ਭਾਬੀ, ਮੈਂ ਸਵੇਰ ਦੀ ਕੰਮ ਕਰ ਕਰ ਥੱਕ ਗਈ। ਪਹਿਲਾਂ ਮੈਂ ਰਸੋਈ ਚ ਉਹਨਾਂ ਲਈ ਰੋਟੀ ਬਣਾਈ।
ਹਾਂ, ਕਿਤੇ ਨੀ ਕੋਈ ਕੰਮ ਕਰ ਕਰਕੇ ਥੱਕ ਗਈ, ਚੁੱਪ ਕਰਕੇ ਕੰਮ ਕਰ। ਕੱਪੜੇ ਵੀ ਧੋਣ ਵਾਲੇ, ਸਾਰਾ ਕੰਮ, ਇੰਨਾ ਰਸੋਈ 'ਚ ਖਲਾਰਾ, ਹਾਏ ਹਾਏ, ਤੇਰਾ ਦਿਲ ਕਿਵੇਂ ਕਰਦਾ ਏਦਾਂ ਬਹਿਣ ਨੂੰ? ਕੰਮ ਕਰ, ਮੈਨੂੰ ਨੀ ਪਤਾ, ਚੱਲ ਬਾਅਦ ਚ ਦੇਖੀ ਫੋਨ। ਦਿਮਾਗ ਹੀ ਖਰਾਬ ਕਰਨ ਨੂੰ ਬੈਠੀਆਂ ਹੋਈਆਂ ਮਾਵਾਂ ਧੀਆਂ। ਹੈਂ, ਤੇ ਮੰਮੀ ਨੇ ਵੀ ਨੀ ਕਿਹਾ ਵੀ ਤੂੰ ਕੰਮ ਕਰ ਲੈ?
ਭਾਬੀ, ਮੰਮੀ ਵੀ ਵਿਚਾਰੇ ਉੱਤੇ ਬਾਹਰ ਕੰਮ ਕਰਦੇ ਹੋਣੇ। ਕੋਈ
ਤੇਰਾ ਤੇ ਕੁਛ ਨਹੀਂ ਹੋ ਸਕਦਾ, ਮੈਨੂੰ ਨੀ ਪਤਾ, ਰਸੋਈ ਸਾਫ਼ ਕਰ ਲਾ। ਹਾਂ, ਦਿਮਾਗ ਹੀ ਖਰਾਬ ਕੀਤਾ ਹੋਇਆ।
ਦੇਖੀ ਕਿੰਨਾ ਖਲਾਰਾ ਪਿਆ, ਮੈਂ ਇਕੱਲੀ ਸਾਂਭਾਂਗੀ ਇੰਨਾ ਖਲਾਰਾ? ਹਾਂ, ਜਿੱਧਰ ਦੇਖੋ ਉੱਧਰ ਹੀ ਖਲਾਰਾ ਪਿਆ ਹੋਇਆ।
ਨਹੀਂ, ਖਲਾਰਾ ਕੀ ਪਿਆ? ਨਾਲ ਖਾਦਾ ਨੀ ਤੂੰ?
ਭਾਬੀ, ਤੂੰ ਖਲਾਰੇ ਦੀ ਗੱਲ ਕਰਨ ਦੀ, ਤੇ ਖਾਣ ਦੀ ਗੱਲ ਕਰਨ ਲੱਗ ਗਈ।
ਹਾਂ, ਰੋਟੀ ਵੀ ਤੇ ਤੂੰ ਖਾਧੀ ਆ, ਸਾਰਾ ਕੁਝ ਜੋ ਬਣਿਆ ਸੀ ਸਾਰਾ ਕੁਝ ਖਾਧਾ ਹੈ ਨਾ, ਤੇ ਫਿਰ ਖਲਾਰਾ ਕਿੰਨਾ ਮੈਂ ਕੱਲੀ ਕਰਾਂ? ਕਰਾ ਦੂੰਗੀ ਮੈਂ ਮੋਟਾ ਤੇਰੇ ਨਾਲ। ਚੱਲ ਤੂੰ ਰਸੋਈ ਕਰ ਲੈ, ਮੈਂ ਚਾਦਰ ਚੂਦਰ ਝਾੜ ਲਾਂਗੀ।
ਠੀਕ ਹੈ ਭਾਬੀ।
ਹਾਂ, ਖਲਾਰਾ ਪਿਆ, ਖਲਾਰਾ ਪਿਆ, ਇੱਕ ਹੀ ਗੱਲ ਕਰਦੀ ਆ ਬਸ। ਕੰਮ ਤੇ ਕਹੇਗੀ ਮੈਂ ਕਰਾਂ ਹੀ ਨਾ, ਕੰਮ ਨਹੀਂ ਕਰਨਾ ਮੈਂ ਬਸ। ਲੰਮੀਆਂ ਲੱਤਾਂ ਕਰਕੇ ਬੈਠੀ ਹੈ ਬੈੱਡ ਤੇ, ਫੋਨ ਦੇਖਦੀ ਪਈ ਆ। ਇੰਨੀ ਸ਼ਰਮ ਨਹੀਂ ਆਉਂਦੀ ਵੀ ਚਲੋ ਗਈ ਆ ਬਾਹਰ ਨੂੰ, ਮੈਂ ਕੰਮ ਕਰ ਲਾਂ।
ਕਿੰਨਾ ਖਲਾਰਾ ਪਿਆ ਸੀ। ਆਪ ਦੇ ਪੇਕੇ ਚਲੇ ਗਏ ਨੇ। ਮੈਂ ਆਪਣੇ ਘਰ ਨਹੀਂ ਸੀ ਠੀਕ, ਇਹ ਮੇਰੀ ਗੱਲ ਨੀ ਨਾ ਦੀਦੀ ਨੇ ਵੀ ਸੁਣੀ। ਮੈਂ ਐਵੇਂ ਆ ਗਈ। ਮੈਂ ਆਂਟੀ ਆਂਦੇ ਨੇ ਨਾ, ਆਂਟੀ ਨੂੰ ਕਹਿੰਦੀ, ਆਂਟੀ ਉਹਨਾਂ ਨਾਲ ਗੱਲ ਕਰੋ, ਮੈਂ ਆਪਣੇ ਘਰ ਜਾਵਾਂ। ਉੱਥੇ ਮੇਰੇ ਨਾਲ ਕੰਮ ਥੋੜੀ, ਸਾਡਾ ਘਰ ਦਾ ਸਾਫ਼ ਘਰ ਸਾਡਾ ਨਾ ਫਟਾਫਟ ਕੰਮ ਹੋ ਜਾਂਦਾ ਹੈ। ਆਪਦੀਆਂ ਭਾਬੀਆਂ ਭਰ ਭਰ ਕੇ ਉਹ ਜਿਹੜਾ ਪੂਰਾ ਦਾ ਪੂਰਾ ਟੋਸਟ ਮੂੰਹ ਚ ਪਾਉਂਦੀਆਂ ਸੀ। ਹੁਣ ਕੰਮ ਮੈਂ ਕਰਨਾ ਇਹਨਾਂ ਦਾ। ਨਹੀਂ, ਮੈਂ ਆਪਣੇ ਘਰ ਕੱਲ ਚਲੀ ਜਾਣਾ। ਮੈਂ ਆਂਟੀ ਨੂੰ ਕਹਿ ਕੇ ਨਾ, ਆਂਟੀ ਕੀ ਕਹਿੰਦੇ ਨੇ ਤੇ ਆਏ ਆਣਗੇ ਨਾ, ਮੈਂ ਕਹਿਣਾ ਆਂਟੀ ਉਹਨਾਂ ਨਾਲ ਗੱਲ ਕਰੋ, ਮੈਂ ਜਾਵਾਂ। ਉਹ ਵੀ ਬੜੇ ਉਹ ਨੇ ਨਾ, ਘਰੋਂ ਕੱਢ ਦਿੱਤਾ ਵਾ ਫੜ ਕੇ। ਅੱਜ ਤੇ ਇੱਧਰ ਉੱਧਰ ਸਹੁਰੇ ਨੀ ਟਿਕਣ ਦਿੰਦੇ ਹੈਂ, ਤੇ ਇੱਧਰ ਆਈ ਹੈ ਤੇ ਇੱਧਰ ਭਾਬੀ ਸਾਰਾ ਹੀ ਕੰਮ ਕਰਵਾਉਂਦੀ। ਮੈਨੂੰ ਇੰਨਾ ਵੀ ਨੀ ਸੋਚਦੀ ਕਿ ਇਹਦੇ ਬੱਚੇ ਨੀ ਆ, ਆਪਣੇ ਬੱਚਿਆਂ ਤੋਂ ਉਦਾਸ ਰਹਿੰਦੀ ਆ। ਬਸ ਕੰਮ ਕਰ ਲਾ, ਬਸ ਕੰਮ ਕਰ ਲਾ।
ਕਿੰਨੇ
ਬਸ ਹੋਰ ਨੀ ਮੇਰੇ ਕੋਲ ਕੁਛ ਹੁੰਦਾ, ਮੈਂ ਵੀ ਥੱਕ ਗਈ ਆ, ਸਵੇਰ ਦੀ ਉੱਠੀ ਪਈ ਆ। ਇੰਨੇ ਸਾਰੇ ਪ੍ਰਾਹੁਣੇ ਆ ਗਏ ਸੀ, ਉਹਨਾਂ ਨੂੰ ਦੇਖਿਆ ਦੁਖਿਆ। ਹੁਣ ਬਸ ਚਾਦਰ ਝਾੜ ਕੇ ਲੰਮੇ ਪੈਣੀ ਆ। ਬੱਚੇ ਆਣਗੇ ਸਕੂਲੋਂ ਤੇ ਉਹਨਾਂ ਨੂੰ ਲੈਣ ਚਲੀ ਜਾਵਾਂਗੀ ਬਸ, ਜਾਂ ਫਿਰ ਸੰਦੀਪ ਨੂੰ ਹੀ ਕਵਾਂਗੀ ਲੈ ਆ ਸੰਦੀਪ, ਬੱਚਿਆਂ ਨੂੰ ਲੈ ਕੇ ਆ। ਹਾਂ, ਹੁਣ ਆਈ ਆ, ਇੰਨਾ ਕੁ ਤਾਂ ਕੰਮ ਕਰਨਾ ਹੀ ਆ। ਹਾਂ, ਆਪਣੇ ਘਰ ਵੀ ਕੋਈ ਵਿਹਲੀ ਬਹਿ ਕੇ ਥੋੜੀ ਖਾਂਦੀ ਸੀ। ਕੰਮ ਕਰਵਾਵਾਂਗੀ ਸਾਰਾ ਮੇਰੇ ਕੋ। ਹਾਂ, ਰਹਿਣਾ ਹੀ ਰਹਿ, ਜਾਣਾ ਹੀ ਜਾ। ਹਾਂ, ਬੰਦਾ ਕੰਮ ਕਰ ਤੇ ਕਰਦਾ ਕਿੱਦੀ ਕਿੱਡੀ ਅਗਲੀ। ਲੈ ਦੱਸ, ਘਰ ਇੰਨਾ ਖਲਾਰਾ ਪਿਆ ਹੋਵੇ ਤੇ ਕੰਮ ਨੀ ਕਰਨਾ। ਪਤਾ ਨੀ ਉਹ ਆਂਟੀ ਜਿਹੜੇ ਕੱਲ ਆਏ ਸੀ, ਮੈਂ ਤੇ ਕਹਿੰਨੀ ਇੱਕ ਵਾਰੀ ਆਵੇ, ਉਹਨੂੰ ਫੋਨ ਕਰਾਂ। ਸੰਦੀਪ ਤੋਂ ਨੰਬਰ ਲਵਾਂਗੀ ਬਹਾਨੇ ਨਾਲ, ਇਹਨੇ ਮੈਨੂੰ ਦੇਣਾ ਤੇ ਨਹੀਂ, ਪਰ ਲਵਾਂਗੀ ਕਿਸੇ ਤਰੀਕੇ ਨਾਲ, ਇਹਦੇ ਫੋਨ ਚੋਂ ਕੱਢਾਂਗੀ ਨੰਬਰ। ਵੇਖੀ ਫਿਰ ਉਹ ਆਂਟੀ ਨਾਲ ਪੁੱਛੂੰਗੀ ਕੀ ਗੱਲਬਾਤ ਹੋਈ ਹੈ ਇਹਦੇ। ਸਾਰੀ ਜਾਣਕਾਰੀ ਰੱਖਣੀ ਪੈਂਦੀ ਆ। ਜੇ ਮੈਂ ਇਹਨੂੰ ਸਿਆਲ ਸਿਆਲ ਰੱਖਣਾ ਹੈ ਨਾ ਕੰਮ ਕਰਾਉਣ ਵਾਸਤੇ, ਤੇ ਫਿਰ ਮੈਨੂੰ ਭੇਤ ਲੈਣਾ ਪੈਣਾ ਸਾਰੀ ਗੱਲਬਾਤ ਬਾਤ ਦਾ, ਕੀ ਗੱਲਬਾਤ ਕਰਦੇ ਨੇ ਇਹ ਸਾਰੇ। ਬਾਕੀ ਦੇਖਦੇ ਆ। ਰਿਸ਼ਤਾ ਰੁਸ਼ਤਾ ਤੇ ਮੈਂ ਝੂਠ ਹੀ ਬੋਲੀ ਜਾਂਦੀ ਆ, ਕੋਈ ਰਿਸ਼ਤਾ ਥੋੜੀ ਆ ਮੇਰੇ ਕੋਲ। ਕੋਈ ਰਿਸ਼ਤਾ ਨਹੀਂ ਆ, ਕੁਛ ਨਹੀਂ ਆ। ਬਸ ਇਹਨੂੰ ਸਿਆਲ ਸਿਆਲ ਰੋਕਣਾ ਹੈ ਮੈਂ, ਕੰਮ ਕੁਮ ਕਰਵਾਇਆ ਕਰੇਗੀ ਐਂ। ਕੰਮ ਤੇ ਰੋਂਦੀ ਕਰਦੀ ਹੈ ਵੈਸੇ, ਕੰਮ ਕੁਮ ਨੂੰ ਕੋਈ ਤੇਜ਼ ਨਹੀਂ ਹੈਗੀ ਇਹ। ਕੋਈ ਨੀ, ਚੱਲ ਬਸ ਹੋ ਗਿਆ ਹਨਾ। ਹੁਣ ਮੈਂ ਚਾਦਰ ਵਿਛਦੀ ਨੀ ਪਈ ਅੱਜ ਚੰਗੀ ਤਰ੍ਹਾਂ ਤਾਂ ਨਹੀਂ ਇਹਨੇ ਸੰਦੀਪ ਨੇ ਕੱਲ ਗੱਦਿਆਂ ਨੂੰ ਕੀ ਕਰਤਾ, ਚੰਗੀ ਧੁੱਪ ਲਵਾਈ ਇਹਨੇ। ਚੱਲ ਹੋ ਗਿਆ, ਮੈਂ ਤਾਂ ਥੱਕ ਗਈ ਆ। ਦੇਖਦੀ ਆ ਕੀ ਕਰਦੀ ਆ। ਏ ਸੰਦੀਪ, ਸੰਦੀਪ।
ਹਾਂਜੀ ਭਾਬੀ।
ਚਾਹ ਬਣਾ ਲਈ, ਮੈਂ ਦੋ ਘੜੀ ਲੰਮੇ ਪੈਣ ਲੱਗੀ, ਮੈਨੂੰ ਦੱਸਦੀ ਅਦਰਕ ਉਦਰਕ ਪਾ ਕੇ ਨਾ ਵਧੀਆ ਜਿਹੀ ਚਾਹ ਬਣਾ ਕੇ ਲਿਆਈ।
ਹਾਂਜੀ ਠੀਕ ਹੈ ਭਾਬੀ।
ਹਾਂ, ਮੈਂ ਲੰਮੇ ਪੈਣ ਲੱਗੀ ਆ। ਸੰਦੀਪ।
ਹਾਂਜੀ ਭਾਬੀ।
ਮਸ਼ੀਨ ਵੀ ਲਾ ਦੀ, ਕੱਪੜੇ ਵੀ ਧੋਣੇ ਆ, ਠੀਕ ਹੈ? ਮਸ਼ੀਨ ਲਾ ਦੀ ਤੂੰ, ਚੇਤੇ ਨਾਲ ਲਾ ਦੀ, ਫਿਰ ਨਾ ਕਹਿ ਦੀ ਭੁੱਲ ਗਈ ਭਾਬੀ ਮੈਂ। ਹਾਂ, ਚੱਲ ਠੀਕ ਹੈ।
ਹਾਂਜੀ ਮੰਮੀ, ਭਾਂਡੇ ਧੋਣੀ ਆ।
ਤੇਰੇ ਭਾਂਡੇ ਨਾ ਧੁੱਪੇ, ਕਿਧਰੇ ਕੱਪੜੇ, ਕਿਧਰੇ ਭਾਂਡੇ, ਕਿਧਰੇ ਉਹ ਉਧਰ, ਉੱਥੋਂ ਵੀ ਉਹਨਾਂ ਨੇ ਇਹੀ ਹਾਲ ਨਾ ਕੱਢਿਆ ਤੇ ਉਹੀ ਤੇਰੇ ਅੱਗੇ। ਕੀ ਕਰਾਂ? ਉਧਰੋਂ ਆਈ ਆ, ਉਧਰ ਵੀ ਇਸੇ ਕੰਮ ਤੋਂ ਕਹਿੰਦੇ ਕੰਮ ਹੀ ਨਹੀਂ ਕਰਦੀ।
ਹੁਣ ਕੀ ਕਰਦੀ ਆ?
ਫੋਨ ਹੀ ਵੇਖਦੇ। ਆ ਜਾ ਕੁੜੇ, ਫੋਨ ਹੀ ਵੇਖਦੀ ਰਹਿੰਦੀ। ਆ ਜਾ ਕੁੜੇ।
ਹੋਰ ਠੀਕ ਹੈ?
ਹਾਂ ਠੀਕ ਹੈ, ਤੂੰ ਸੁਣਾ।
ਹਾਂ, ਮੈਂ ਵੀ ਬਸ ਇਸ ਟਾਈਮ ਤੇ ਲੱਗੀ ਸੀ। ਫਿਰ ਵੀ ਮੈਂ ਕਿਹਾ ਚੱਲ ਮੈਂ ਥੋੜਾ ਜਿਹਾ ਨਾ ਵੇਖ ਕੇ ਆਵਾਂ ਭਲਾ ਕੀ ਕਰਦੀਆਂ ਤੇ ਇਹਨਾਂ ਦਾ ਕੁੜੀ ਨੂੰ ਵੇਖਦੀ ਆ ਮੈਂ।
ਹੂੰ ਹੂੰ ਹੂੰ। ਹੋਰ ਪਰਿਵਾਰ ਦੀ ਸੁਣਾ। ਹਾਂ, ਨੂੰਹ ਸੁੱਤੀ।
ਪਰਿਵਾਰ ਠੀਕ ਠਾਕ ਹੈ ਸਾਰਾ, ਤੁਸੀਂ ਸੁਣਾਓ?
ਹਾਂ, ਅਸੀਂ ਵੀ ਠੀਕ ਆ।
ਸਾਰੇ ਠੀਕ ਨੇ?
ਹਾਂ, ਠੀਕ ਠਾਕ।
ਹਾਂ, ਪਤਾ ਨੀ ਕੀ ਸਰੀਰ ਨੂੰ ਹੋਇਆ, ਘੁੱਟਿਆ ਘੁੱਟਿਆ ਜਿਹਾ ਤਾਂ ਨਹੀਂ ਕਰਨ ਲੱਗੀ।
ਹੂੰ, ਅੱਛਾ, ਤੇ ਮੇਰੀ ਗੱਲ ਸੁਣ, ਉਹ ਗਵਾਂਢੀਆਂ ਵੱਲ ਗਈ ਸਾਂ?
ਹੋਰ। ਹਾਂ। ਆਹੋ, ਇਸ ਤਰ੍ਹਾਂ ਜਾਈ ਆਈ ਦਾ ਆ।
ਕੀ ਹਾਲ ਹੈ ਬੱਚਿਆਂ ਦਾ?
ਬੱਚੇ ਠੀਕ ਨੇ? ਤੁਹਾਨੂੰ ਨੀ ਕੋਈ ਆਇਆ ਫੋਨ ਫਾਨ?
ਮੈਂ ਫੋਨ ਕੀਤਾ ਸੀ, ਉਹਨਾਂ ਫੋਨ ਚੁੱਕਿਆ ਹੀ ਕੋਈ ਨੀ।
ਹਾਂ। ਅੱਛਾ, ਉਹ ਬੱਚੇ ਤੇ ਬੱਚਿਆਂ ਦਾ ਤੈਨੂੰ ਕੁੜੀ ਨੂੰ ਕੁਛ ਟੈਨਸ਼ਨ ਨਾ ਲਵੇ, ਬੱਚੇ ਤੇ ਤਾਈ ਠੀਕ ਰੱਖਣ ਡਈ ਆ, ਤਾਈ ਨਾਲ ਲੱਗੇ ਨੇ, ਅੱਗੇ ਵੀ ਤਾਈ ਦੇ ਨਾਲ ਨਾਲ ਹੀ ਰਹਿੰਦੇ ਆ।
ਉਹ ਜਠਾਣੀ ਜਠਾਣੀ ਫੋਨ ਚੁੱਕਦੀ ਕੋਈ ਨੀ ਤੇ ਉਹਨੇ ਉਹਨੇ ਮੁੰਡੇ ਨੇ ਤੇ ਕੀ ਚੁੱਕਣਾ ਆ, ਉਹ ਤੇ ਉਹ ਚੁੱਕਦਾ ਹੀ ਕੋਈ ਨੀ ਤੇ ਉਹ ਜਠਾਣੀ ਵੀ ਨੀ ਇਹਦੀ ਚੁੱਕਦੀ।
ਇਹ ਤਾਈ ਦੇ ਨਾਲ ਹੀ ਰਹਿੰਦੇ ਨੇ, ਚੁੱਲ੍ਹੇ ਚੌਂਕੇ 'ਚ ਹੀ ਵੜੀ ਰਹਿੰਦੀ ਇਹ ਤੇ ਚੁੱਲ੍ਹੇ ਚੌਂਕੇ 'ਚ ਅੱਗੇ ਵੀ ਵੜੀ ਰਹਿੰਦੀ ਆ ਤੇ ਉਹ ਨਿਆਣੇ ਤੇ ਤਾਈ ਦੇ ਨਾਲ ਹੀ ਫਿਰਦੇ ਤੁਰਦੇ ਰਹਿੰਦੇ ਨੇ ਤੇ ਹੁਣ ਵੀ ਉਹ ਤਾਈ ਦੇ ਨਾਲ ਹੀ।
ਤੇ ਚੁੱਲ੍ਹੇ ਚੌਂਕੀ ਦਾ ਤੂੰ ਕਹਿੰਦੀ ਸੀ ਕਰਦੀ ਕੋਈ ਨੀ ਗੀ।
ਨਹੀਂ ਕਰਦੀ ਆਂਦੀ, ਹੋਰ ਕੌਣ ਕਰਦਾ ਚੁੱਲ੍ਹੇ ਚੌਂਕੇ 'ਚ ਬਾਹਰ ਅਹ ਪੋਚੇ ਲਾ, ਕੱਪੜੇ ਧੋ, ਸਾਰਾ ਦਿਨ ਲੱਗੀ ਰਹਿੰਦੀ ਹੈ। ਸਾਰਾ ਦਿਨ ਉਹ ਆਪਣਾ ਐਕਟਿਵਾ ਚੁੱਕੀ ਤੇ ਘੁੰਮੇ ਫਿਰੇ ਤੇ ਉੱਧਰ ਚਲੇ ਗਏ, ਇੱਧਰ ਚਲੇ ਗਏ, ਬਾਹਰ ਕਿਤੇ ਚੀਜ਼ਾਂ ਲਿਆ ਤੇ ਨਾ ਲਿਆ ਤਾਂ ਲਿਆ।
ਤੇ ਫਿਰ ਉਹ ਕਹਿੰਦੀ ਕਿਉਂ ਐ ਇਹਨੂੰ ਵੀ ਕੰਮ ਨੀ ਕਰਦੀ?
ਇਹ ਫਿਰ ਦਰਾਣੀ ਜਠਾਣੀ ਦਾ ਤੈਨੂੰ ਹਿਸਾਬ ਪਤਾ ਹੀ ਹੈ।
ਕਹਿੰਦੀ ਕੰਮ ਨੀ ਕਰਦੀ, ਹਲਵੇ ਮੋਬਾਈਲ ਹੀ ਵੇਖਦੀ ਏ।
ਹਾਂ, ਭੈਣਾਂ ਭੈਣਾਂ ਵੀ ਦਰਾਣੀ ਜਠਾਣੀ ਵੀ ਇਸ ਤਰ੍ਹਾਂ ਕਰਕੇ ਜੋ ਹੋ ਜਾਂਦਾ ਆ। ਕਈ ਦਰਾਣੀ ਜਠਾਣੀ ਚੰਗੀਆਂ ਹੁੰਦੀਆਂ, ਕੰਮ ਤੇ ਇਹ ਬੜਾ ਕਰਦੀ। ਹਾਂਜੀ, ਇੱਥੇ ਵੀ ਰੁਲੀ ਪਈ ਆ। ਹੈਂ?
ਹਾਂਜੀ ਆਂਟੀ।
ਹੁਣ ਸਾਰਾ ਤੇ ਬਣੀ ਹੈ ਨਹੀਂ, ਇੱਥੇ ਵੀ ਤੇਰਾ ਇਹ ਹਾਲ ਤੇ ਉੱਥੇ ਵੀ ਤੇਰਾ ਹੀ।
ਆਂਟੀ ਸਗੋਂ ਉੱਥੇ ਤੇ ਫਿਰ ਵੀ ਮੈਂ ਵਧੀਆ ਆਪਣੇ ਘਰ ਬਣ ਕੇ ਗਈ ਤੇ ਇੱਥੇ ਤਾਂ ਸਗੋਂ ਤੁਸੀਂ ਆਹ ਦੇਖੀ ਮੇਰਾ ਹਾਲ ਬਣਿਆ ਹੈ।
ਕੱਪੜੇ ਵੀ ਨੀ ਦਿੱਤੇ ਉਹਨਾਂ ਨੇ, ਕੱਪੜੇ ਵਹੁਟੀ ਦੇਣ ਡਈ, ਵਹੁਟੀ ਦੇਣ ਡਈ ਆ ਪਾਉਣ ਨੂੰ।
ਕੱਪੜੇ ਤੇ ਉਹਨਾਂ ਨੇ ਉਹਨੇ ਦਿੱਤੇ ਕੋਈ ਨੀ ਗੇ ਉਹਨੇ ਅਮਰਜੀਤ ਤੇ ਹੋਰ ਅਰ- ਅਹ ਉਹਨੇ ਅਮਰਜੀਤ ਨੇ ਕੱਪੜੇ ਕਿੱਥੇ ਦਿੱਤੇ ਨੇ? ਅਮਰਜੀਤ ਨੇ ਕਿਹੜੀ ਚੰਗੀ ਕੀਤੀ ਹੈ? ਕੁਛ ਵੀ ਕਰਦੀ ਪਰ ਘਰੋਂ ਨਾ ਕੱਢਦੀ, ਧੱਕੇ ਨਾ ਮਾਰਦੀ ਇਹਨੂੰ। ਤੇ ਹੁਣ ਇੱਥੇ ਵੀ ਇਹਦਾ ਹੀ ਹਾਲ ਆ, ਇੱਥੇ ਵੀ ਹੁਣ ਤੇ ਇਹਨਾਂ ਬਗਾਨੇ ਵਾਸ ਵਾਲੀ ਗੱਲ ਆ। ਕੰਮ ਕਰੇਗੀ ਤੇ ਰੋਟੀਆਂ ਖਾਊਗੀ।
ਹਾਂ, ਕੱਪੜੇ ਕੱਪੜੇ ਕੁੱਪੜੇ ਪੁਰਾਣੇ ਪੁਰਾਣੇ ਉਹਨੇ ਕੱਢ ਕੇ ਦੇ ਦਿੱਤੇ।
ਉਹਦੀ ਵਹੁਟੀ ਦੇ ਕੱਪੜੇ ਨੇ।
ਅੱਛਾ, ਉਹ ਹੀ ਦੇ ਦਿੱਤੇ ਨੇ।
ਚੱਲ ਤੇ ਮੇਰਾ
ਵਹੁਟੀ ਬੜੀ ਚਲਾਕ ਹੈ ਤੇ ਨੂੰਹ ਬੜੀ ਚਲਾਕ ਹੈ।
ਕੀ ਕਰਾਂ, ਚਲਾਕ ਤੇ ਹੈ ਹੀ ਆ।
ਹੁਣ ਆਈ ਆ ਨਾ, ਉਹ ਮੈਂ ਆਈ ਆ ਤੇ ਕਿਵੇਂ ਪਈ ਸੀ ਤੇ ਇੰਨਾ ਨੀ ਕੀਤਾ ਵੀ ਆਈ ਆਂਟੀ ਛਾਲ ਲਿਆ ਤੇ ਬਾਹਰ ਨਿਕਲ।
ਹਾਂ, ਪਈ ਸੀ, ਪਈ ਸੀ ਪਸਰ ਕੇ।
ਆਂਟੀ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਬਹਿ ਜਾ, ਬਹਿ ਜਾ, ਬਣਾ ਲੈਂਦੀ ਆ ਚਾਹ।
ਬਹਿ ਜਾ, ਮੈਂ ਕੀ ਕਹਿਣਾ, ਮੈਂ ਕੀ ਕਹਿਣਾ ਹੈ।
ਮੈਂ ਇਹੋ ਜਿਹੀ ਕਰਤਾਰ ਕਛ ਨੂੰ ਗਲ ਪਵਾਉਣਾ ਆਪਣੇ।
ਨਹੀਂ, ਉਹ ਤਾਂ ਸ਼ਰਾ ਚਲਾਕੋ ਬੜੀ ਆ, ਬੜੀ ਆਇਆ ਤੇ ਆ ਭੱਜਦੀ ਹੋਣ ਨਾ ਉਹ ਛਾਲ ਜਿਹਾ ਲੈ ਕੇ ਚਲੀ ਗਈ।
ਦਾ
ਮੁੜ ਕੇ ਮੈਨੂੰ ਕਹਿੰਦੀ, ਆਂਟੀ ਜੀ ਤੁਸੀਂ ਆਏ ਸੀ, ਤੁਸੀਂ ਆਏ ਸੀ, ਇੰਜ ਕਰਕੇ ਕਰੂਗੀ। ਚਲਾਕ ਬੜੀ ਆ, ਮੈਂ ਤੈਨੂੰ ਪਹਿਲਾਂ ਹੀ ਕਹਿਣਾ ਸੀਗਾ।
ਹੂੰ
ਆਈ ਤੇ ਉਹਨੇ ਫੜ ਕੇ ਮੱਤ ਬਣ ਬਣਾਤੀ, ਪੌਣੇ ਬਣਾਤੀ, ਪੌਣੇ ਵਾਂਗੂ ਗੰਦੀ ਹੈਗੀ।
ਇਸ ਤਰ੍ਹਾਂ ਹੀ ਆ ਫਿਰ, ਆਪਣੇ ਘਰਾਂ ਦੇ ਜਿਹੜੇ ਰਾਜ ਨੇ ਆਪਣਿਆਂ ਦੇ ਹੁੰਦੇ ਨੇ, ਹੈਨਾ?
ਉੱਥੇ ਵੀ ਰਾਈ ਰੂਈ ਤੇ ਉੱਥੇ ਵੀ ਕੋਈ ਨੀ ਗਾ ਇਹਦਾ।
ਮੇਰੀ ਗੱਲ, ਇਹਦੇ 'ਚ ਵੀ ਕੋਈ ਕਮੀ ਹੋਵੇਗੀ, ਮੈਂ ਆਪਣੀ ਧੀ ਦੀ ਸਿਫਤ ਨਹੀਂ ਕਰਦੀ।
ਨਹੀਂ, ਗੱਲ ਸੁਣ, ਕਮੀ ਚ ਰਾਈ ਰੂਈ ਤੇ ਇਹਦਾ ਉੱਥੇ ਵੀ ਕੋਈ ਨੀ, ਉੱਥੇ ਵੀ ਤੇਰੀ ਗੰਦੀ ਜਿਹੀ ਬਣੀ ਹੁੰਦੀ ਆ ਤੇ ਕੰਮ ਸਾਰਾ ਦਿਨ, ਕਦੀ ਕੋਠੇ ਤੇ ਚੜੇਗੀ, ਕੱਪੜੇ ਸੁੱਕਣੇ ਪਾਉਣ ਲਾਏਗੀ, ਕਰੇਗੀ, ਉਹ ਕਰੇਗੀ।
ਹਾਂ, ਕੰਮ ਤੇ ਸਾਰੇ ਹੀ ਕਰਦੇ ਨੇ, ਕੰਮ ਤੇ ਹੁਣ ਜ- ਆ, ਹੁਣ ਮੇਰੀ ਨੂੰਹ ਵੀ ਤੇ ਹੈਗੀ ਆ ਨਾ, ਬੱਚੇ ਵੀ ਤੇ ਸੰਭਾਲਦੀ ਆ, ਬੱਚੇ ਵੀ ਸੰਭਾਲਦੀ, ਕੰਮ ਕਾਰ ਵੀ ਸਾਫ ਸੁਥਰੀ ਵੀ ਰਹਿੰਦੀ ਏ।
ਅੜੀਏ ਕੰਮ ਵੀ ਤਾਂ ਤਰੀਕੇ ਦੇ ਹੁੰਦੇ, ਤਰੀਕੇ ਦੇ ਹੁੰਦੇ ਆ ਕੰਮ ਕੰਮ ਵੀ ਤਾਂ ਤਰੀਕੇ ਨਾਲ ਹੀ ਕਰਾਇਆ ਜਾਂਦਾ ਜੇ ਜੇ ਜਾਣਾ ਚਾਹੀਦਾ ਆ ਕਿ ਇੰਜ
ਉਹ ਹੁਣ ਮੈਂ ਜਾ ਕੇ ਉਹਨਾਂ ਦੇ ਘਰੇ ਕੀ ਕਵਾਂ ਕਿ ਵੀ ਇਹਦੇ ਤੋਂ ਤੁਸੀਂ ਕੰਮ ਕਰਾਉਂਦੇ ਹੋ?
ਇੰਜ ਹੀ ਲਾ ਛੱਡਣਾ ਕਿਤੇ।
ਅਗਲੇ ਕਹੇਗੇ ਸਾਡੀ ਨੂੰਹ ਧੀ ਅਸੀਂ ਕਰਨਾ ਹੀ ਆ ਕੰਮ, ਤੁਸੀਂ ਇਸ ਤਰ੍ਹਾਂ ਦੀ ਦਖਲਅੰਦਾਜ਼ੀ ਕਿਉਂ ਨਹੀਂ ਦਿੰਦੇ ਹੋ? ਵੀ ਨੂੰਹ ਧੀ ਆ, ਉਹ ਤੋਂ ਡੱਬੇ ਵਿਖਾਉਂਦੀ ਕਮ ਸੇ।
ਅੜੀਏ ਤੂੰ ਉਹਨਾਂ ਦੀਆਂ ਕੁੜਮਾਂ ਦੀਆਂ ਕਿੰਨੀਆਂ ਸਿਫਤਾਂ ਕਰਦੀ ਆਂ, ਜਵਾਈ ਦੀਆਂ ਵੀ ਉਹਨਾਂ ਤਾਂ ਕਰਨਾ ਹੀ ਕਰਨਾ, ਉਹ ਤਾਂ ਤੈਨੂੰ ਵੀ ਬੜਾ ਭੈੜਾ ਕਹਿੰਦੇ ਨੇ, ਹਾਏ ਉਹਦੀ ਮਾਂ ਸਿੱਖਿਆ ਭੈੜੀ ਦਿੰਦੀ।
ਮੈਨੂੰ ਮੈਨੂੰ
ਹੋਰ ਲੈ ਤੈਨੂੰ ਪਤਾ ਹੀ ਨਹੀਂ ਫਿਰ ਇਸ ਗੱਲ ਦਾ, ਨਾਂ ਨਾ ਲਈ ਮੇਰਾ।
ਨਾ ਨਹੀਂ ਮੈਂ ਲੈ- ਨਾ ਤੇ ਮੈਂ ਲੈਂਦੀ ਨਹੀਂ, ਪਰ ਮੈਂ ਕਹਿਣਾ ਤਾਂ ਹੈਗਾ ਹੀ ਆ ਨਾ।
ਆਹ ਉਂਝ ਤੂੰ ਕਹੀ ਨਾ ਵੀ ਇਹ ਕਹਿਣਗੇ ਤੈਨੂੰ ਕਿੱਥੋਂ ਪਤਾ ਲੱਗਾ, ਤੇ ਕਹੀ ਮੈਨੂੰ ਵੀ ਲੱਗ ਹੀ ਗਿਆ, ਕਿਤੋਂ ਲੱਗ ਹੀ ਗੱਲ ਕਰਕੇ ਤਾਂ ਹੋ ਹੀ ਜਾਂਦੀ ਆ। ਉਹ ਤੇ ਤੂੰ ਕਿੰਨੀਆਂ ਸਿਫਤਾਂ ਕਰਨੀ ਏ ਨਾ, ਉਹ ਚੰਗੇ ਨੇ, ਮੇਰੀ ਧੀ ਚ ਵੀ ਕਮੀ ਹੋਣੀ ਆ ਫਲਾਂ, ਉਹ ਤੇਰੇ ਤੇ ਸਾਹ ਕਰ।
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੀ, ਕਿਤੇ ਆਹ, ਮੇਰੇ ਵਾਲੀ ਤੇ ਨਹੀਂ ਉੱਧਰ ਜਾਂਦੀ ਆਉਂਦੀ?
ਕੀ ਪਤਾ ਈ, ਉਹ ਤਾਂ ਤੈਨੂੰ ਵੀ ਕਹਿੰਦੇ ਕਹਿੰਦੇ ਮਾਂ ਦੀ ਸਿੱਖਿਆ ਭੈੜੀ ਆ, ਮਾਂ ਨੇ ਇਹਨੂੰ ਅਕਲ ਨੀ ਸਿਖਾਈ, ਉਹ ਜਠਾਣੀ ਕਹੇਗੀ ਮਾਂ ਨੇ ਇਹਨੂੰ ਕੁਛ ਸਿਖਾਇਆ ਨੀ ਗਾ, ਮਾਂ ਨੇ ਇਹਨੂੰ ਬਹਿਣਾ ਉੱਠਣਾ ਨੀ ਸਿਖਾਇਆ।
ਅੱਛਾ, ਨਾ ਕੋਈ ਨਾ, ਫਿਰ ਮੈਂ ਤੂੰ ਮੈਨੂੰ ਦੱਸਤਾ ਚੰਗੇ ਵੇਲੇ, ਮੈਂ ਇਨ- ਇਹਨਾਂ ਦੀ ਖੜਕਾਵਾਂਗੀ ਹੁਣ ਵੇਖੀ।
ਮਾਂ ਨੀ ਇਹਦਾ, ਤੂੰ ਮੇਰਾ ਨਾ ਨਾ ਲੈ ਵੀ ਕਿਤੇ ਮੁੜ ਕੇ ਕਹਿਣਗੇ ਲੈ ਮੈਂ ਚੁੱਪ ਚੁੱਪ ਕਰਕੇ ਆਉਂਦੀ ਆ ਤੁਹਾਡੇ ਘਰ।
ਨਹੀਂ ਹੁਣ ਮੇਰੀ ਕੁੜੀ ਨੂੰ ਲਿਜਾਣਗੇ, ਲੈ ਕੇ ਜਾਣਗੇ ਉਸ ਤਰ੍ਹਾਂ?
ਲੈ ਤੇ ਲੈ ਹੀ ਜਾਣਗੇ, ਐ ਨੀ ਲੈ ਤੇ ਜਾਣਗੇ, ਪਰ ਤੇਰੀ ਕੁੜੀ ਦਾ ਇੱਦਾਂ ਹੀ ਭੈੜਾ ਹਾਲ ਕਰਨਾ। ਨਾ ਮੇਰਾ ਨਾ ਫੋਨ ਆ ਗਿਆ, ਕਿਤੇ ਉਹ ਹੀ ਨਾ ਕਰਦੇ ਹੋਣ, ਮੈਂ ਨਾ ਬਾਹਰ ਸੁਣ ਕੇ ਆਈ।
ਚੱਲ ਜਾ ਸੁਣ ਸੁਣ ਜਾ ਸੁਣ।
ਆਂਟੀ ਦਾ ਫੋਨ
ਨਹੀਂ ਆਂਟੀ ਆਈ ਕੋਈ ਨਹੀਂ ਫੋਨ ਸੁਣ ਕੇ ਦੇਖੋ ਤੇ ਸਹੀ, ਉੱਪਰ ਚਲੇ ਗਏ ਹੋਣੇ।
ਮੈਂ ਵੇਖਣੀ ਆ, ਵੇਖ ਹਮ ਵੇਖਣੀ ਆ। ਸਾਨੂੰ ਕੋਈ ਦੱਸਦੀ ਆ।
ਅੱਛਾ।
ਉਹ ਵੀ ਮੈਨੂੰ ਦੱਸਣ ਦੇ ਵੀ ਕਿਹਦੇ ਕੋ ਮੈਂ ਕਿਹਦੇ ਨਾਲ ਫੋਨ ਕਰਨੀ।
ਬਿਲਕੁਲ ਹੀ ਕਹਿਣੇ ਸੁਣੇ ਚ ਕੋਈ ਨੀ।
ਮੈਂ ਅ- ਤੇਰੇ ਸਾਹਮਣੇ ਥੱਲੇ ਲੰਮੇ ਪਈ ਸੀ, ਲੰਮੇ ਪਈ ਆ, ਉੱਤੇ ਆਈ ਆ ਤੇ ਆਪਣਾ ਫੋਨ ਸੁਣਨ ਡਈ ਆ।
ਹੂੰ। ਅੱਛਾ।
ਸਾਨੂੰ ਇਹ ਦੱਸਦੀ ਆ ਵੀ ਮੈਂ ਕੀ ਕਰਨੀ ਕੀ ਨਹੀਂ, ਤੇ ਜੀ ਕਰਦਾ ਹੋਵੇ ਤੇ ਅਮਰਜੀਤ ਨਾਲ ਵੀ ਗੱਲਾਂ ਬਾਤਾਂ ਮਾਰਦੀ ਹੋਵੇ, ਉਹਦੇ ਨਾਲ ਵੀ ਗੱਲਾਂ ਮਾਰਦੀ ਹੋਵੇ।
ਆਹੋ।
ਹੁਣ ਇਹ ਤੂੰ ਥੋੜਾ ਜਿਹਾ ਖਿਆਲ ਰੱਖਿਆ ਕਰ।
ਖਿਆਲ ਤੇ ਮੈਂ ਹੁਣ ਰੱਖ ਲੂੰਗੀ ਨਾ, ਮੈਂ ਪਹਿਲਾਂ ਧਿਆਨ ਨਹੀਂ ਕਦੀ ਦਿੱਤਾ ਵੀ ਜਾਂਦੀ ਆ ਉਧਰ ਕਿ ਨਹੀਂ ਜਾਂਦੀ। ਇਹ ਜਾਂਦੀ ਨਾ ਹੋਵੇ ਕਿ ਹੁਣ ਮੈਨੂੰ ਵੇਖ ਕੇ ਤੇ ਇੰਝ ਹੀ ਹੋ ਗਈ ਤੇ ਪਾਸਾ ਜਿਹਾ ਦੇ ਕੇ ਤੇ ਨਿਕਲ ਗਈ ਆ, ਹੁਣ ਫੋਨ 'ਚ ਲੱਗੀ ਆ ਗੱਲਾਂ ਕਰ।
ਪਰ ਤੇਰੇ ਨਾਲ ਤਾਂ ਨਹੀਂ ਕਿਤੇ ਕਰਦੀ ਗੱਲ, ਤੇ ਤੇਰੇ ਨਾਲ ਕਰਦੀ ਆ ਉਹ ਗੱਲ?
ਨਾ, ਮੇਰੇ ਨਾਲ ਨਹੀਂ ਕਰਦੀ, ਭਾਵੇਂ ਮੇਰੇ ਮੂੰਹ ਤੇ ਪੁੱਛ ਲਈ, ਮੇਰੇ ਨਾਲ ਨਹੀਂ ਕਰਦੀ।
ਤੇਰੇ ਸਾਹਮਣੇ ਵੇਖ ਲੈ, ਪਹਿਲਾਂ ਲੰਮੇ ਪਈ ਸੀ, ਹੁਣ ਫੋਨ ਸੁਣਨ ਡਈ ਆ, ਕਦੀ ਚਾਦਰ ਲੈ ਕੇ ਪੈ ਗਈ, ਕਦੀ ਇੰਝ ਨੂੰ, ਕਦੀ ਇੰਝ ਨੂੰ, ਤੇ ਆਪਾਂ ਤੇ ਚੁੱਪ ਹੀ ਕਰ ਰਹੇ ਹਾਂ, ਅਸੀਂ ਕੀ ਕਹਿਣਾ ਆ।
ਆਹੋ। ਸਾਰਾ ਹੀ ਇਹਦੇ ਤੇ ਸੁੱਟ ਦਿੱਤਾ।
ਆ ਤੇ ਇਹ ਵੇਖ ਲਾ ਬਈ, ਮੇਰੀ ਸੁਣ ਗੱਲ, ਵੀ ਤੂੰ ਖਿਆਲ ਕਰੀ ਇਹਦਾ।
ਖਿਆਲ ਕਰਾਂਗੀ, ਤੂੰ ਹੁਣ ਨਾ ਟੈਨਸ਼ਨ ਲੈ।
ਹਾਂ।
ਹੁਣ ਮੈਨੂੰ ਪਤਾ ਲੱਗ ਗਿਆ ਨਾ, ਹੁਣ ਤੂੰ ਟੈਨਸ਼ਨ ਨਾ ਲੈ।
ਮੇਰੀ ਗੱਲ ਸੁਣ, ਵੇ ਕਿੱਡੀ ਛੇਤੀ ਤੇਰੇ ਸਾਹਮਣੇ ਕਹਿਣ ਡਈ ਸੀ ਵੀ ਤੇਰਾ ਰਿਸ਼ਤਾ ਲੱਭਿਆ ਆ, ਕਹਿੰਦੀ ਨਿਆਣੇ ਉੱਥੇ ਵੀ ਹੋ ਜਾਣਗੇ।
ਹਾਂ। ਆਹੋ, ਕਿਤੇ ਉਹਦੇ ਨਾਲ ਤਾਂ ਨੀ ਗੱਲ ਕਰਦੀ ਰਹਿੰਦੀ ਉਹ ਮੁੰਡੇ ਨਾਲ?
ਹੈ ਆ, ਮੈਨੂੰ ਸ਼ੱਕ ਆ।
ਕਿਸੇ ਨੂੰ ਮਗਰ ਲਾਇਆ ਹੋਵੇ, ਇਹਨੇ ਮੈਂ ਕਰਾ ਦੂੰਗੀ, ਮੇਰੀ ਨਨਾਣ ਹੈਗੀ ਆ, ਮੇਰੀ ਨਨਾਣ ਹੈਗੀ।
ਹਾਂ ਹਾਂ ਹਾਂ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਕੁੜੇ, ਤੂੰ ਤੇ ਅੱਜ ਬਹੁਤ ਗੱਲਬਾਤ ਹੀ ਨਹੀਂ ਕਰਦੀ।
ਉਹ ਮੇਰਾ ਫੋਨ ਆ ਗਿਆ ਸੀ ਆਂਟੀ, ਇਸ ਕਰਕੇ ਮੈਂ ਗੱਲ ਹੀ ਨਹੀਂ ਕੀਤੀ ਟੈਨਸ਼ਨ 'ਚ।
ਕਿਹਦਾ ਫੋਨ ਆਇਆ ਸੀ ਕੁੜੇ? ਕਿਹਦੇ, ਕੌਣ ਸੀ?
ਉਹ ਹੈ ਸੀ ਮੇਰੇ ਪੇਕਿਆਂ ਵੱਲੋਂ ਫੋਨ ਆਇਆ।
ਪੇਕਿਆਂ ਵੱਲੋਂ?
ਹੂੰ, ਤੇ ਉਹਨਾਂ ਨੇ ਗੱਲ ਕਰਨ ਦੀ, ਫਿਰ ਮੈਂ ਕਿਹਾ ਚੱਲ ਤੁਸੀਂ ਗੱਲਬਾਤ ਕਰ ਲਓ, ਚੱਲ ਮੈਂ ਬਾਅਦ ਚ ਆ ਜਾਵਾਂਗੀ, ਮੈਂ ਬਾਅਦ ਚ।
ਹੂੰ। ਪੇਕਿਆਂ ਵੱਲੋਂ ਕੀ ਕਹਿੰਦੇ ਨੇ?
ਕੀ
ਪੇਕਿਆਂ ਵੱਲੋਂ ਕੀ?
ਹੁੰਦੀਆਂ ਘਰਾਂ 'ਚ ਕਈ ਗੱਲਾਂ ਹੁੰਦੀਆਂ ਨੇ, ਤੇ ਸੋ ਮੈਂ ਕਿਹਾ ਚੱਲ ਉੱਤੇ ਆਰਾਮ ਨਾਲ ਫੋਨ ਸੁਣਨੀ ਆ ਤੇ ਗੱਲਬਾਤ।
ਅੱਛਾ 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 ਅੱਛਾ। ਮੈਂ ਕਿਹਾ ਲੈ ਮੇਰੇ ਨਾਲ ਤੇ ਇਹ ਬੋਲੀ ਕੋਈ ਨਹੀਂ ਕਿ ਅੱਜ ਭੱਜ ਗਈ ਆ।
ਨਾ ਲੈ ਆਂਟੀ, ਤੇਰੇ ਨਾਲ ਕਿਉਂ ਨਹੀਂ ਬੋਲ, ਨਾ ਨਾ, ਤੂੰ ਹੀ ਤੇ ਮੇਰੀ ਗੱਲਬਾਤ ਬਣਾਣੀ ਆ ਸਾਰੀ।
ਹੈ ਅੱਜ ਮੈਂ ਕਿਹਾ ਭੱਜ ਗਈ ਆ ਫਟਾ ਨੂੰ ਫਟਾਫਟ। ਐਂ ਸੁੱਤੀ
ਹਾਂ,
ਸੁੱਤੀ ਪਈ, ਮੈਂ ਕਿਹਾ ਉੱਠੀ ਆ, ਲੰਮੀ ਪਈ ਆ।
ਜਾਓ ਮੰਮੀ, ਤੁਸੀਂ ਚਾਹ ਚੋ ਬਣਾ ਲਓ ਨਾ, ਜਾਓ।
ਕੋਈ ਨਾ ਬਣਾਨੀ, ਕੋਈ ਨੀ ਕੋਈ ਨੀ ਬਣਾ ਲੈਨੀ ਆ, ਕਰ ਲੋ ਗੱਲਾਂ ਬਾਤਾਂ ਕਰੋ।
ਸੰਦੀਪ ਨੂੰ ਕਹੋ ਚਾਹ ਚੋ ਬਣਾ ਲਓ, ਉਹਨੂੰ ਕਹਿ ਕੇ ਆਓ। ਹਾਂ, ਮੈਂ ਇੱਧਰ ਆਨੀ ਆਂਟੀ, ਇੱਧਰਲੇ ਕੋਠੇ ਤੇ ਆਈ ਸੀ ਜਰਾ ਮੈਂ, ਉਧਰੋਂ ਦੀ ਆਉਣੀ ਆ ਜਰਾ, ਲੰਘ ਜਾਂਦੀ ਇੱਧਰੋਂ ਦੀ ਹਨਾ।
ਆ ਜਾ ਆ ਜਾ ਆ ਜਾ ਆ ਜਾ ਆ ਉਰੇ।
ਮੈਂ ਇੱਧਰ ਆਈ ਸੀ, ਮੈਂ ਕਿਹਾ ਉੱਧਰ ਬੱਚੇ ਖੇਡੀ ਜਾਂਦੇ, ਰੌਲਾ ਪਾਈ ਜਾਂਦੇ ਆ, ਮੈਂ ਕਿਹਾ ਇੱਧਰ ਆਉਣੀ ਆ ਗੱਲ।
ਫਿਰ ਉਧਰ ਕੋਈ ਬਣੀ ਆ ਉਹ ਗੱਲ? ਕੋਈ ਗੱਲਬਾਤ ਬਣੀ ਉਧਰ? ਕੋਈ ਬਣੀ
ਉਧਰ
ਨਹੀਂ? ਆ ਜਿਹੜੀ ਇਹਦੀ ਜੇ ਤੇਰੀ ਨਨਾਣ ਦੇ ਸਹੁਰਿਆਂ ਵੱਲੋਂ ਆਇਆ ਕੋਈ ਫੋਨ ਫਾਨ?
ਮੈਂ ਤੁਹਾਨੂੰ ਪੁੱਛਣਾ ਸੀ, ਦੱਸੋ ਕੀ ਗੱਲਬਾਤ ਆ ਹੁਣ ਮੈਨੂੰ ਕੀ।
ਮੈਂ ਤੇ ਜਾਂ ਤੂੰ ਫਿਰ ਮੈਨੂੰ ਮਨਾ ਕਰਤਾ ਸੀ ਨਾ ਵੀ ਤੂੰ ਨਾ ਮੈਂ ਨਹੀਂ ਕਰਦੀ ਨਾ।
ਨਹੀਂ ਜੀ ਗਏ ਨਾ, ਹਾਂ ਜਾਣਾ ਨਹੀਂ ਬਿਲਕੁਲ ਵੀ, ਬਲਕਿ ਤੁਸੀਂ ਨਾ ਮੈਨੂੰ ਨੰਬਰ ਦੇ ਕੇ ਜਾਓ ਉਹਦੀ ਦਰਾ- ਜਠਾਣੀ ਦਾ।
ਆਹੋ। ਅੱਛਾ,
ਹੂੰ, ਮੈਂ ਨਾ ਗੱਲ ਕਰਨੀ ਆ ਕੁੜੀ।
ਚਲੋ ਨੋਟ ਕਰ ਨੰਬਰ, ਮੈਂ ਤੈਨੂੰ ਦੇ ਦੇਣੀ।
ਹੂੰ, ਨੰਬਰ ਬੋਲ ਬਸ ਏਦਾਂ ਕਰਕੇ। ਹਾਂ, nine eight one five, ਠੀਕ।
Nine eight one five double zero. ਆਹੋ, ਚੱਲ ਸਾਰਾ ਕੁਛ ਆ। ਇਹ ਨਾ ਤੂੰ ਹੁਣ ਨਾ ਅਮ, ਉਹਨਾਂ ਨੂੰ ਉਹਨਾਂ ਨਾਲ ਗੱਲ ਕਰ ਲਈ, ਮੇਰਾ ਨਾ ਨਾਂ ਲੈ ਦੀ ਸੱਸ ਦੀ ਵੀ ਆਂਟੀ ਦਿੰਦੀ ਹੈ। ਤੂੰ ਮੈਨੂੰ ਮਨਾ ਕਰਤਾ ਸੀ ਨਾ ਵੀ ਤੂੰ ਆਂਟੀ ਉਹਨਾਂ ਨਾਲ ਗੱਲ ਨਾ ਕਰੀ, ਤੇ ਮੈਂ ਕਿਹਾ ਮੈਂ ਕਾਹਨੂੰ ਗੱਲ ਕਰਾਂ, ਮੈਂ ਨਹੀਂ ਫਿਰ ਗੱਲ ਕੀਤੀ।
ਹੂੰ ਹੂੰ ਹੂੰ।
ਤੂੰ ਕਹਿਤਾ ਨਾ ਮੈਂ ਉਹਨਾਂ ਨਾਲ, ਮੈਂ ਤਾਂ ਕੋਈ ਵੀ ਨਹੀਂ।
ਨਾ ਨਾ ਮੈਂ
ਹੁਣ ਤੇਰੀ ਸੱਸ ਮੈਨੂੰ ਪੁੱਛਣ ਡਈ ਸੀ ਮੇਰੇ ਮੁੰਡੇ ਦੋਹਤੀਆਂ ਦੇ ਦੋਹਤੇ ਵੇਖੇ ਹੀ ਮੇਰੇ।
ਅੱਛਾ। ਹੂੰ।
ਮੈਂ ਕਿਹਾ ਸਾਰਾ ਕੁਛ ਤਾਈ ਨੇ ਸਹੀ ਰੱਖਿਆ। ਮੈਂ ਕਿਹਾ ਮੈਨੂੰ ਕਹਿੰਦੀ ਜਾਣੀ ਹੁੰਦੀ ਹੈ, ਮੈਂ ਇਹਦੇ ਨਾਲ ਇਹਦੀ ਕਰ ਛੱਡਣੀ ਤੇ ਬਾਕੀ ਗੱਲ ਤੇ ਮੇਰੀ ਤੇਰੇ ਨਾਲ ਹੀ ਹੈ।
ਐਂ ਹੀ ਕਰ ਐਂ ਹੀ ਕਰਨਾ, ਜਦੋਂ ਇਹ ਪੁੱਛੇ ਨਾ ਬੱਚਿਆਂ ਬਾਰੇ, ਕਹਿ ਕੇ ਬਿਲਕੁਲ ਵਧੀਆ ਬੱਚੇ।
ਹਾਂ, ਜਿਹੜਾ ਉਹ ਮੁੰਡਾ ਕਹਿੰਦੀ ਏ, ਜਿਹੜਾ ਉਹ ਮੁੰਡਾ ਕਹਿੰਦੀ ਏ ਤੇਰੇ ਪੇਕਿਆਂ ਵੱਲੇ ਆ, ਤੇ ਉਹਦਾ ਕੰਮ ਕੁੰਮ ਕੀ ਆ?
ਹਾਂ। ਹੂੰ ਹੂੰ। ਮੈਂ ਕਹਿੰਦੀ ਤੇ ਆ ਗੱਡੀ ਚਲਾਉਂਦਾ, ਬਾਹਰ ਨੂੰ ਗੱਡੀ ਚਲਾਉਂਦਾ, ਵਧੀਆ ਕਮਾਈ ਧਮਾਈ ਉਹਦੀ ਬ- ਬਹੁਤ ਵਧੀਆ।
ਪੈਲੀ ਪੂਲੀ ਹੈਗੀ ਆ?
ਅਹ ਹਾਂ, ਪੈਲੀ ਵੀ ਬੜੀ ਪੈਲੀ ਹੈ, ਬਹੁਤ ਜ਼ਿਆਦਾ ਪੈਲੀ ਹੈ, ਬਹੁਤ ਪੈਲੀ।
ਬਹੁਤੀ ਪੈਲੀ ਆ? ਤੂੰ ਲੱਖ ਕੁ ਰੁਪਈਆ ਤਾਂ ਮੰਗ ਲਾ ਉਹਨਾਂ ਕੋਲੋਂ, ਤੂੰ ਕਹ ਰਿਸ਼ਤਾ ਕਰਾਵਾਂਗੀ ਨਨਾਣ ਦਾ, ਲੱਖ ਰੁਪਈਆ ਲੈ, ਪੰਜਾਹ ਕੁ ਮੈਨੂੰ ਦੇ ਦੇ।
ਤੁਸੀਂ ਪਹਿ ਚੱਲ ਮੈਂ ਗੱਲ ਕਰਾਂਗੀ, ਪਰ ਜੇ ਤੁਸੀਂ ਮੇਰਾ ਸਾਥ ਦਿਓਗੇ ਤੇ ਮੈਂ ਤੁਹਾਡਾ ਦਊਂਗੀ।
ਮੈਂ ਤੇ ਤੈਨੂੰ ਕਹਿ ਤਾ ਨਾ, ਤੂੰ ਲੱਖ ਰੁਪਈਆ ਮੰਗ ਤੇ ਮੈਨੂੰ ਨਹੀਂ ਲੋੜ। ਉਹਨੂੰ ਮੁੰਡੇ ਨੂੰ ਕਹਿ ਕੇ ਤੇ ਵੇਖ, ਉਹਨੇ ਦੇ ਦੇਣਾ। ਮਾੜੀ ਜਿਹੜੀ ਝਲਕ ਜੀ ਕੁੜੀ ਦੀ ਪਾ ਛੱਡੀ ਹੈਂ।